Tractor Massey Ferguson ਹੋ ਰਿਹਾ ਫੁੱਲ ਪੇਂਟ ਮੋਡੀਫਾਈ। ਇਸ ਤੋਂ ਪਹਿਲੀ ਵੀਡੀਓ ਦੇ ਵਿੱਚ ਆਪਾਂ ਇਸ ਟਰੈਕਟਰ ਦੀ ਆਈ ਦੀ ਕੰਡੀਸ਼ਨ ਤੇ ਵਾਸ਼ਿੰਗ ਤੱਕ ਦਾ ਕੰਮ ਦੇਖਿਆ, ਤੇ ਵਾਸ਼ਿੰਗ ਤੋਂ ਬਾਅਦ ਅੱਜ ਟਰੈਕਟਰ ਬਾਕੀ ਦਾ ਵੀ ਜੋ ਬਚਿਆ ਖੁੱਲ੍ਹ ਚੁੱਕਾ ਹੈ ਸਾਰਾ। ਰਿਮ ਵੱਖਰੇ ਹੋ ਗਏ ਨੇ ਚੈਸੀ ਦੇ ਨਾਲੋਂ, ਤੇ ਹੁਣ ਪ੍ਰਾਈਮਰ ਦੀ ਤਿਆਰੀ ਹੋ ਰਹੀ ਹੈ ਟਰੈਕਟਰ ਦੀ। ਚੈਸੀ ਨੂੰ ਲਾਉਣ ਜਾ ਰਹੇ ਹਾਂ ਪ੍ਰਾਈਮਰ। ਜੋ ਜੋ ਸਮਾਨ ਖੁੱਲ੍ਹੇਗਾ ਸਾਰਾ ਖੋਲ੍ਹ ਕੇ ਦੇਖੋ, ਤਿਆਰੀ ਹੋਣ ਤੋਂ ਬਾਅਦ ਪ੍ਰਾਈਮਰ ਲੱਗ ਰਿਹਾ ਹੈ। ਇਸ ਤਰ੍ਹਾਂ ਕੰਪਲੀਟ ਪ੍ਰਾਈਮਰ ਸਾਰੇ ਚੈਸੀ ਨੂੰ ਲਾ ਕੇ ਤੇ ਫਿਰ ਇਹਨੂੰ ਰਫ ਕੀਤਾ ਜਾਊਗਾ। ਸ਼ੋਅ ਦੀ ਵੀ ਤਿਆਰੀ ਚੱਲ ਰਹੀ ਹੈ ਇੱਧਰ। ਤੇ ਪ੍ਰਾਈਮਰ ਕੋਟਿੰਗ ਤੋਂ ਬਾਅਦ ਸਰਫੇਸਰ ਦੀ ਕੋਟਿੰਗ ਹੋ ਰਹੀ ਹੈ। ਇਸ ਤਰ੍ਹਾਂ ਸਾਰੀ ਚੈਸੀ ਨੂੰ ਸਰਫੇਸਰ ਕੋਟ ਕੀਤਾ ਜਾਂਦਾ ਹੈ। ਕੰਪਲੀਟ ਫੁੱਲ ਚੈਸੀ ਤੇ ਸਰਫੇਸਰ ਦਾ ਕੋਟ। ਤੇ ਉਸ ਤੋਂ ਬਾਅਦ ਸਿੰਗਲ ਕੋਟ। ਇਸ ਟਰੈਕਟਰ ਨੂੰ ਲੱਗੇ ਆ ਮੈਟੈਲਿਕ ਦੇ ਵਿੱਚ ਪੇਂਟ ਕਰਨ। Metallic sky blue. ਦੇਖੋ, ਆਹ ਸ਼ੇਡ ਹੋ ਰਹੀ ਹੈ ਟਰੈਕਟਰ ਤੇ ਪੇਂਟ ਦੀ। ਸਿੰਗਲ ਕੋਟ ਹੋ ਰਿਹਾ ਹੈ ਚੈਸੀ ਸਾਰੀ ਤੇ। ਕੱਲ੍ਹ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ ਬਾਕੀ ਦਾ ਜੋ ਕੰਮ ਹੈ ਇਸ ਟਰੈਕਟਰ ਦਾ, ਸ਼ੋਅ ਦੇ ਮਰਗਾੜਾਂ ਦਾ ਪੇਂਟ ਦਾ ਕੰਮ। ਅੱਜ ਤਕਰੀਬਨ ਪੇਂਟ ਦੀ ਤਿਆਰੀ ਫੁੱਲ ਹੋ ਜਾਣੀ ਹੈ ਚੈਸੀ ਦੀ। ਜਿਨ੍ਹਾਂ ਵੀਰਾਂ ਅਜੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਸ ਟਰੈਕਟਰ ਦੀ ਫੁੱਲ ਤਿਆਰੀ ਦੀਆਂ ਵੀਡੀਓ ਤੁਸੀਂ ਦੇਖ ਸਕੋ।
ਦੇਖੋ, ਫਾਈਨਲ ਕੋਟ ਹੋਣ ਤੋਂ ਬਾਅਦ ਪੇਂਟ ਦੀ ਕੁਆਲਿਟੀ। ਤੇ ਕੱਲ੍ਹ ਨੂੰ ਦਿਖਾਵਾਂਗੇ ਬਾਕੀ ਦਾ ਇਸ ਟਰੈਕਟਰ ਦਾ ਕੰਮ, ਜੋ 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 ਕਰਾਂਗੇ ਤੇ ਜੋ ਕੀਤਾ ਹੈ ਹੋਰ। ਇਹ 15 ਤੋਂ 20 ਦਿਨ ਦਾ ਕੰਮ ਇੱਕ ਛੋਟੀ ਜਿਹੀ ਵੀਡੀਓ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਮਿਲਦੇ ਹਾਂ ਜੀ ਇਸ ਤੋਂ ਅਗਲੀ ਵੀਡੀਓ ਦੇ ਵਿੱਚ।